ਅ, ਦੇਖੋ, ਐਮਸੀ ਦੇ ਇਲੈਕਸ਼ਨ ਨਗਰ ਕੌਂਸਲ ਦੇ ਆ ਰਹੇ ਨੇ ਤੇ ਮ- ਅੱਜ ਖੁਸ਼ੀ ਦੀ ਗੱਲ ਹੈ ਕਿ ਅੱਠ ਨੰਬਰ ਵਾਰਡ ਤੋਂ ਕਾਫੀ ਬੰਦੇ, ਸੱਠ ਕੁ ਬੰਦੇ, ਮ, ਪੈਂਹਠ ਬੰਦੇ ਉੱਥੋਂ ਜੁਆਇਨ ਕਰ ਰਹੇ ਨੇ ਬੀਜੇਪੀ ਪਾਰਟੀ ਨੂੰ। ਬਾਕੀ ਕੁਝ ਪਿੰਡਾਂ ਦੇ ਵੀ ਹੈਗੇ ਨੇ। ਸੋ ਬਹੁਤ ਅੱਛੀ ਸ਼ੁਰੂਆਤ ਨਵੇਂ ਸਾਲ ਦੇ ਵਿੱਚ ਹੋਈ ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਨਗਰ ਕੌਂਸਲ 'ਚ ਆਪਾਂ ਆਪਣਾ ਖਾਤਾ ਖੋਲ੍ਹਾਂਗੇ।
ਇੱਕ ਪਿੱਛੇ ਜਿਹੇ ਇਲੈਕਸ਼ਨ ਹੋਈ ਸੀ ਨਗਰ ਅ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ।
ਹਾਂਜੀ ਹਾਂਜੀ।
ਉਹਦੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਬਹੁਤ ਵਧੀਆ ਵੋਟਾਂ ਪਈਆਂ ਸੀਗੀਆਂ, ਉਤਸ਼ਾਹ ਦੇਖਣ ਨੂੰ ਮਿਲਿਆ ਪਿੰਡਾਂ ਦੇ ਵਿੱਚ। ਉਹਦੇ ਵਿੱਚ ਤੇ ਕੀ ਕਹੋਗੇ ਜੀ?
ਦੇਖੋ, ਅ, ਮੈਨੂੰ ਖੁਸ਼ੀ ਹੈ ਕਿਉਂਕਿ ਪਹਿਲੀ ਪਹਿਲੀ ਵਾਰੀ ਬੀਜੇਪੀ ਪਿੰਡਾਂ ਦੇ ਵਿੱਚ ਅ, ਪੰਚਾਇਤ ਦੇ ਬਾਅਦ ਹੁਣ ਆਪਣਾ ਅ, ਅਸਲੀ ਰੂਪ ਦੇ ਵਿੱਚ ਪੈਰ ਧਰ ਰਹੇ ਸੀ ਔਰ ਖੁਸ਼ੀ ਹੈ ਕਿ ਸਵਾਗਤ ਹੋਇਆ ਔਰ ਅ, ਲੋਕਾਂ ਨੇ ਵੋਟਾਂ ਪਾਈਆਂ, ਤਾਂ ਮੈਂ ਸੋਚਦੀ ਹਾਂ ਕਿ ਪਾਰਟੀ ਦੇ ਲਈ ਇਹ ਬਹੁਤ ਵਧੀਆ ਨੀਹਾਂ ਧਰੀਆਂ ਗਈਆਂ ਅਗਲੀਆਂ ਇਲੈਕਸ਼ਨਾਂ ਦੇ ਲਈ।
ਅੱਜ ਮਹਾਰਾਣੀ ਪ੍ਰਨੀਤ ਕੌਰ ਜੀ, ਸਾਬਕਾ ਵਿਦੇਸ਼ ਰਾਜ ਮੰਤਰੀ, ਸਾਡੇ ਦਫ਼ਤਰ ਬੀਜੇਪੀ ਸਮਾਣਾ ਦੇ ਹੈ- ਜਿਹੜੇ ਹੈਗਾ ਉੱਥੇ ਆਏ ਨੇ, ਕਿਉਂਕਿ ਸਮਾਣੇ 'ਚ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਆ ਰਹੀਆਂ ਹਨ। ਅਸੀਂ ਵਾਰਡ ਟੂ ਵਾਰਡ ਸਾਰੇ ਕਿਤੇ ਜਾ ਰਹੇ ਹਾਂ। ਅੱਜ ਸਮਾਣੇ 'ਚੋਂ ਅੱਠ ਨੰਬਰ ਵਾਰਡ ਤੇ ਹੋਰ ਜਿਹੜੀ ਅੱਠ ਨੰਬਰ ਵਾਰਡ ਪੁਰਾਣੀ ਆ, ਉੱਥੋਂ ਦੇ ਕਾਫੀ ਹੋਰ ਵਾਰਡਾਂ 'ਚੋਂ ਪੰਜਾਹ ਸੱਠ ਬੰਦੇ ਜਿਹੜੇ ਸਾਨੂੰ ਉਹਨਾਂ ਨੇ ਆਪ ਕੰਟੈਕਟ ਕੀਤਾ। ਉਹਨਾਂ ਦੀ ਜਲ- ਦਿਲਚਸਪੀ ਸੀ ਵੀ ਅਸੀਂ ਬੀਜੇਪੀ 'ਚ ਆਉਣਾ, ਬੀਜੇਪੀ 'ਚ ਆ ਕੇ ਬੀਜੇਪੀ ਦੇ ਬੰਦਿਆਂ ਨੂੰ ਅਸੀਂ ਵੋਟਾਂ ਪਾਉਣੀ ਆ। ਸੋ ਅੱਜ ਮਹਾਰਾਣੀ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ। ਸੋ ਅੱਜ ਜਿਹੜੇ ਵਾਰਡ ਨੰਬਰ ਅੱਠ ਦੇ ਪੰਜਾਹ ਸੱਠ ਬੰਦੇ ਉਹ ਨੇ ਤੇ ਕੁਝ ਪਿੰਡਾਂ 'ਚੋਂ ਜਿਹੜੇ ਯੂਥ ਦੇ ਮੁੰਡੇ ਨੇ ਸਾਡੇ, ਉਹ ਸ਼ਾਮਲ ਕਰ ਰਹੇ। ਮਹਾਰਾਣੀ ਸਾਹਿਬ ਉਹਨਾਂ ਨੂੰ ਸਾਡੀ ਪਾਰਟੀ 'ਚ ਸ਼ਾਮਲ ਕਰਨਗੇ ਤਾਂ ਜੋ ਅਸੀਂ ਤਕੜੇ ਹੋ ਕੇ ਨਗਰ ਕੌਂਸਲ ਦੀਆਂ ਚੋਣਾਂ ਲੜ ਸਕੀਏ।
ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਨ ਕਲਿਆਣ ਸੋਚ ਹੈ, ਉਹਨੂੰ ਦੇਖ ਕੇ ਸਮਾਣੇ ਦੀ ਜਨਤਾ ਨਾਲੇ ਪੂਰੇ ਪ੍ਰਦੇਸ਼ ਦੀ ਜਨਤਾ ਬਹੁਤ ਜ਼ਿਆਦਾ ਉਤਸ਼ਾਹ ਹੈ। ਲੋਕ ਇਸ ਸਰਕਾਰ ਦਾ, ਇਸ ਜਿਹੜੀ ਇਹ ਵਿਵਸਥਾ ਹੈ, ਇਹਦਾ ਬਦਲ ਬੀਜੇਪੀ 'ਚ ਚਾਹੁੰਦੇ ਨੇ। ਇਸ ਕਰਕੇ ਸਮਾਣੇ ਦੇ ਕਾਫੀ ਯੂਥ ਨੇ ਸਾਨੂੰ ਕੰਟੈਕਟ ਆ ਕੇ ਕੀਤਾ ਹੈ ਤੇ ਅੱਜ ਬੜੀ ਬ- ਬਹੁਤ ਭਾਰੀ ਸੰਖਿਆ 'ਚ ਆ ਕੇ ਬੀਜੇਪੀ ਜੁਆਇਨ ਕਰ ਰਹੇ ਨੇ। ਮਹਾਰਾਣੀ ਪ੍ਰਨੀਤ ਕੌਰ ਜੀ ਵਿਸ਼ੇਸ਼ ਤੌਰ ਤੇ ਇਸ ਜੁਆਇਨਿੰਗ ਵਾਸਤੇ ਇੱਥੇ ਆਏ ਹੋਏ ਨੇ ਤੇ ਇਹ ਅਸੀਂ ਪੂਰਾ ਸਾਨੂੰ ਵਿਸ਼ਵਾਸ ਹੈ ਕਿ ਜਿਹੜੇ ਮਿਊਨਿਸਪਲ ਕੌਂਸਲ ਦੇ ਇਹ ਇਲੈਕਸ਼ਨ ਹੋਣ ਜਾ ਰਹੇ ਨੇ, ਇਹਨਾਂ 'ਚ ਬੜਾ ਅੱਛਾ ਪਰਿਣਾਮ ਦ- ਦੇਵਾਂਗੇ।